ਤੇ ਦਰਾਨੇ ਤਪਤੀਸ਼ ਉਹਦੇ ਵਿੱਚ ਜਿਹੜੇ ਦੋਸ਼ੀ ਸਾਹਮਣੇ ਆਏ ਉਹਨਾਂ ਚੋਂ ਤਿੰਨ ਦੋਸ਼ੀ ਹੀ ਗੁਫਤਾਰ ਕਰਦੇ ਆ ਇੱਕ ਦੋਸ਼ੀ ਬਕਾਇਆ ਹੈ ਜਿਹਨੂੰ ਜਾਂਦੇ ਜਾਂਦੇ ਗੁਫਤਾਰ ਕੀਤਾ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਇਹਨਾਂ ਦੀ ਬੈਕਗ੍ਰਾਉਂਡ ਕੀ ਸੀ ਇਹ ਵੇਰਕੇ ਦੇ ਰਹਿਣ ਵਾਲੇ ਆ ਤੇ ਮਿਹਨਤ ਮਜ਼ਦੂਰੀ ਵਗੈਰਾ ਕਰਦੇ ਕਿੰਨੇ ਕਮਰਸ ਸਰ ਇਹਨਾਂ ਦੀ ਇਹ ਕੋਈ 19 ਸਾਲ 18 ਸਾਲ ਦੇ ਦਰਮਿਆਨ ਦੇ ਆ ਫਤਰੀ ਦੇ ਨੰਨੇ ਚੇ ਨੇ ਨਾਲ ਹੋ ਗਏ ਕੋਣ ਘਰ ਭਾਈ ਇਧਰ ਹੋ ਜਾ ਭਾਈ ਤੁਸੀਂ ਆ ਜਾਓ ਨਾਲ ਇਹਦੇ ਵਿੱਚ ਮੁੰਡੇ ਦੀ ਡੈੱਡ ਬੋਡੀ ਮਿਲੀ ਸੀ ਕੀ ਸੀ ਮਾਮਲਾ ਸਾਰਾ ਉਹਦੇ ਬਾਰੇ ਦੱਸੋ ਉਹਦੇ ਸੰਬੰਧ ਵਿੱਚ ਕੱਲ੍ਹ ਵੀ ਡੈੱਡ ਬੋਡੀ ਮਿਲੀਗੀ ਇਹ ਮੁਕੱਦਮਾ ਨੰਬਰ 7 ਅੰਡਰ ਸੈਕਸ਼ਨ 304 200 ਕਾਈ ਪੀਸੀ ਰਿਪੋਰਟ ਦਰਜ ਕਰਕੇ ਤੇ ਦੌਰਾਨੀ ਤਫ਼ਤੀਸ਼ ਉਹਦੇ ਵਿੱਚ ਜਿਹੜੇ ਦੋਸ਼ੀ ਸਾਹਮਣੇ ਆਏ ਉਹਨਾਂ ਚੋਂ ਤਿੰਨ ਦੋਸ਼ੀ ਅਹੀਂ ਗਿਫਤਰ ਕਰ ਲਿਆ ਇੱਕ ਦੋਸ਼ੀ ਬਕਾਇਆ ਵਾ ਯੋ ਜਲਦ ਜਲਦ ਰਿਪੋਰਟ ਆ ਕਿ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਇਹਨਾਂ ਦੀ ਬੈਕਗ੍ਰਾਉਂਡ ਕੀ ਸੀ ਇਹ ਵੇਰਕੇ ਦੇ ਰਹਿਣ ਵਾਲੇ ਆ ਤੇ ਮਿਹਨਤ ਮਜ਼ਦੂਰੀ ਵਗੈਰਾ ਕਰਦੇ ਆ ਕਿੰਨੇ ਕਮਰਸ ਸੀ ਸਰ ਇਹਨਾਂ ਦੀ ਇਹ ਕੋਈ 19 ਸਾਲ 18 ਸਾਲ ਦੇ ਦਰਮਿਆਨ ਦੇ ਆ ਸਰ ਇਹਨਾਂ ਦੀ ਕੋਈ ਆਪਸੀ ਰੰਜਿਸ਼ ਆ ਗਈ ਸੀ ਪਹਿਲਾਂ ਦੀ ਇਹ ਤਫਤੀਸ਼ ਦੇ ਦੌਰਾਨ ਜੇ ਕੋਈ ਇਹੋ ਜਿਹਾ ਤੱਤ ਸਾਹਮਣੇ ਆਊਗਾ ਤੇ ਇਹਨੂੰ ਵਿਚਾਰਿਆ ਜਾਊਗਾ ਫਿਲਹਾਲ ਜੀਤੇ ਮੈਂ ਨਹੀਂ ਦੱਸ ਸਕਦਾ ਇਹ ਮਿੰਤ ਮਜੂਰੀ ਵਗੈਰਾ ਕਰਦੇ ਹੋ ਠੀਕ ਹੋਦਾ ਕਹਿੰਦੇ ਹਾਂਜੀ ਕੀਤਾ ਜਾਊਗਾ ਠੀਕ ਸਰ ਬਹੁਤ ਵਧੀਆ ਕਿ 24 ਘੰਟੇ ਦੇ ਵਿੱਚ ਤੁਹਾਡੀ ਟੀਮ ਨੇ ਬੜਾ ਵਧੀਆ ਹੈਗਾ ਕਿ 24 ਘੰਟੇ ਤੁਹਾਡੀ ਟੀਮ ਨੇ ਕੀਤਾ ਜੀ ਮਾਨਜੂਬ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਐ ਏਡੀ ਸੀਪੀ ਸਾਹਿਬ ਤੇ ਐਸ ਸੀਪੀ ਸਾਹਿਬ ਵੱਲੋਂ ਸਾਡੇ ਨਾਲ ਪੂਰੀ ਹੈਲਪ ਕੀਤੀ ਗਈ ਤੇ ਅਸੀਂ ਉਹਨਾਂ ਦੇ ਨਾਲ ਚੱਲ ਕੇ ਆਪ ਪੀਪਲਸ ਪਾਰਟੀ ਦੇ ਸੋਰ ਸਾਰੇ ਜਲਦ ਜਲਦ ਇਹਨਾਂ ਨੂੰ ਫੜ ਲਿਆ ਹੁੰਦੇ